ਤੁਸੀਂ ਦੱਸੋ, ਮੈਂ ਉਹਨੂੰ ਗਲਤ ਗੱਲ ਕਿਹੜੀ ਪੁੱਛੀ ਆ?
ਗਲਤ ਨਹੀਂ।
ਇੱਕ ਵੀ ਗਲਤ ਗੱਲ ਪੁੱਛੀ ਆ?
ਡਿਬੇਟ ਕਰਨ ਲੱਗਾ ਸੀ ਉਹ।
ਕੋਈ ਡਿਬੇਟ ਨਹੀਂ। ਇੱਕ ਮਿੰਟ, ਤੂੰ ਆ ਕੇ ਕਹਿਣਾ, ਅਸੀਂ ਇੱਥੇ ਬੀਬੀਆਂ ਨੂੰ ਪੁੱਛ ਰਹੇ ਆ। ਇਹ ਬਾਈ ਆਇਆ, ਕਹਿੰਦਾ ਹਾਂਜੀ, ਮੈਂ ਵੀ ਡੱਲੇਵਾਲ ਸਾਹਿਬ ਬਾਰੇ ਕੁਝ ਕਹਿਣਾ। ਮੈਂ ਕਿਹਾ ਜੀ ਕਹਿ ਲਓ। ਇੱਕ ਮਿੰਟ, ਬਾਈ ਕਹਿੰਦਾ ਮੈਂ ਵੀ ਡੱਲੇਵਾਲ ਸਾਹਿਬ ਬਾਰੇ ਕੁਝ ਕਹਿਣਾ। ਮੈਂ ਕਿਹਾ ਜੀ ਕਹਿ ਲਓ, ਦੱਸੋ ਗਲਤ ਕੀਤਾ? ਬਾਈ ਸਾਨੂੰ ਕਹਿ ਦੇ, ਅਸੀਂ ਨਾ
ਸੁਣੋ ਬ੍ਰਦਰ, ਬ੍ਰਦਰ, ਅਸੀਂ ਉਹ ਮੁੜ ਕੇ ਆਏ ਆ।
ਨਹੀਂ, ਤੁਸੀਂ ਦੱਸ ਦਿਓ ਕਿ ਮੈਂ ਪੁੱਛੀ ਆ ਤਾਂ ਫਿਰ ਮੈਨੂੰ ਦੱਸੋ।
ਮੇਰੀ ਗੱਲ ਸੁਣੋ ਤੁਸੀਂ, ਕੀ ਅਸੀਂ ਇੰਨੇ ਲਾ ਮੇਰੀ ਲਾ ਕੇ ਮੈਂ ਚੁੱਪ
ਨਹੀਂ, ਨਹੀਂ, ਇੱਕ ਮਿੰਟ। ਮੈਂ ਤਾਂ ਯਾਰ ਸਾਰੇ ਲੋਕਾਂ ਨੂੰ ਅਸੀਂ ਪੁੱਛ ਰਹੇ ਆ। ਇੱਕ ਮਿੰਟ, ਸਾਰੇ।
ਮੈਥੋਂ ਪੁੱਛੋ ਕੀ
ਪਤਾ ਕੀ, ਪਹਿਲਾਂ ਤੁਹਾਨੂੰ ਮੈਂ ਦੱਸਦਾ।
ਨਹੀਂ, ਨਹੀਂ, ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ।
ਉਹੀ ਚੱਕਰ ਹੈ, ਤੁਮ ਸਿਆਣੇ ਬਣੀ ਜਾਂਦਾ।
ਤੁਸੀਂ ਪਹਿਲਾਂ ਮੇਰੀ ਗੱਲ ਸੁਣੋ, ਸਿਆਣੇ ਆ, ਸਿਆਣੇ।
ਨਹੀਂ, ਨਹੀਂ,
ਕਰ ਰਹੇ ਆ।
ਇਹ ਗਲਤੀ ਹੈ ਇਹਨਾਂ ਦੀ, ਇਹ ਜਿਹੜੇ ਬੰਦੇ ਨੂੰ ਪਤਾ ਨਹੀਂ ਅੰਦੋਲਨ ਬਾਰੇ, ਉਹਦੇ ਤੋਂ ਇਹ ਸਵਾਲ ਪੁੱਛਦੇ ਆ। ਇਹ ਜਾਣ ਬੁੱਝ ਕੇ ਪੁੱਛਦੇ ਆ ਸਵਾਲ। ਜਿਹੜੇ ਬੰਦੇ ਨੂੰ ਅੰਦੋਲਨ ਬਾਰੇ ਸਵਾਲ ਪੁੱਛਣਾ ਨਹੀਂ ਚਾਹੀਦਾ, ਫਰਜ਼ ਹੀ ਨਹੀਂ ਬਣਦਾ।
ਪਹਿਲਾਂ ਮੈਨੂੰ ਐਂ ਦੱਸੋ।
ਠੀਕ ਹੈ ਜੀ।
ਕੀ, ਇੱਕ ਮਿੰਟ।
ਹਾਂਜੀ।
ਆਮ ਪਬਲਿਕ ਨੂੰ ਇਹ ਪੁੱਛਿਆ ਨਹੀਂ ਜਾ ਸਕਦਾ ਕਿ ਅੱਜ ਤੁਸੀਂ ਇੱਥੋਂ ਕੀ ਸੁਨੇਹਾ ਲੈ ਕੇ ਜਾ ਰਹੇ ਹੋ?
ਆਮ ਪਬਲਿਕ ਨੂੰ, ਜਿਹਨੂੰ ਵਿਚਾਰੇ ਨੂੰ ਨਹੀਂ ਪਤਾ, ਉਹਨੂੰ ਵਿਚਾਰੇ ਨੂੰ ਕੀ ਪਤਾ ਵੀ ਅਸੀਂ ਕੀ
ਉਹ ਭਰਾਵਾ, ਅਸੀਂ ਰੋਜ਼ ਇਹੀ ਕੰਮ ਕਰਦੇ ਆ। ਤੂੰ ਵੀ ਕੈਮਰਾ ਚਲਾਈ ਖੜਾ, ਚਲਾ ਲਾ।
ਹਾਂਜੀ।
ਹਾਂ, ਪੁੱਛਾਂਗੇ, ਆਮ ਪਬਲਿਕ ਨੂੰ ਪੁੱਛਾਂਗੇ।
ਤੁਸੀਂ ਆਮ ਪਬਲਿਕ ਨੂੰ ਪੁੱਠਾ ਸਵਾਲ ਪੁੱਛਦੇ ਹੋ।
ਬਿਲਕੁਲ ਨਹੀਂ।
ਸਰਕਾਰ ਦੇ ਵੀ ਕੋਈ ਸਰਕਾਰ ਦੀ ਬਦਨਾਮੀ ਨਾ ਹੋਵੇ।
ਸਾਰੇ ਲੋਕ ਜਾਣਦੇ ਆ,
ਆ ਜਿਹੜੇ ਜਿਹੜੇ ਲੋਕ ਧਰਨਿਆਂ ਤੇ ਬੈਠੇ ਆ, ਸਰਕਾਰ ਦੇ ਮਾਰੇ ਬੈਠੇ ਆ।
ਰਹਿਣ ਦੇ।
ਤੁਸੀਂ ਲੋਕ ਸਰਕਾਰ ਦੀ ਗੱਲ ਕਰਦੇ ਹੋ।
ਪਤਾ ਕੀ, ਤੂੰ ਆਪਦੀ ਤੈਨੂੰ ਐ ਲੱਗਦਾ ਮੇਰੀ ਵਾਇਰਲ ਹੋ ਜੂ।
ਲੋਕਾਂ ਦੀ ਗੱਲ ਕਰੋ। ਵਾਇਰਲ ਦੀ ਗੱਲ ਵਾਇਰਲ ਵੂਰਲ ਦੀ ਗੱਲ ਨਹੀਂ ਗੀ।
ਨਹੀਂ ਹੋਣੀ ਤੇਰੀ।
ਹਾਂ, ਪਾੜਦੇ ਆ, ਪਾੜਦੇ ਆ, ਬਦਨਾਮ ਕਰਦੇ ਆ।
ਵੀ ਜਥੇਬੰਦੀਆਂ ਨੂੰ ਇੱਕ ਕੀਤਾ।
ਹਾਂ, ਇੱਕ ਕੀਤਾ ਜਾਵੇ।
ਜਦੋਂ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਜੇ ਦੋ ਭਰਾਵਾਂ ਦੀ ਵੀ ਆਪਾਂ ਵੀ ਸਾਨੂੰ ਨੇੜੇ ਕਿਵੇਂ ਹੋ ਸਕਦੇ ਹੋ?
ਸਹੀ ਗੱਲ ਆ ਬਾਈ ਯਾਰ।
ਇਹ ਅੰਦੋਲਨ ਚ ਯਾਰ ਅਣਜਾਣ ਬੰਦੇ ਨੂੰ ਸਵਾਲ ਕਰਦੇ ਆ, ਜਿਹਨੂੰ ਵਿਚਾਰੇ ਨੂੰ ਕੋਈ ਪਤਾ ਨਹੀਂਗਾ ਅੰਦੋਲਨ ਬਾਰੇ।
ਅਸੀਂ ਪੁੱਛਦੇ ਆਂ ਵੀ ਕੀ ਮੈਸੇਜ ਲੈ ਕੇ ਜਾ ਰਹੇ ਹੋ, ਕਿਵੇਂ ਪ੍ਰੋਗਰਾਮ ਲੱਗਾ, ਕਿੰਨਾ ਇਕੱਠ ਸੀ? ਲੋਕ ਕਹਿੰਦੇ ਆ ਲੱਖਾਂ ਦਾ ਇਕੱਠ ਸੀ, ਅਸੀਂ ਨਾਲ ਬੋਲਦੇ ਆ ਲੱਖਾਂ ਦਾ ਇਕੱਠ ਹੋਇਆ, ਅੱਜ ਸਰਕਾਰ ਤੇ ਅਸਰ ਪਊਗਾ। ਕੀ ਮਾੜਾ ਕਰ ਰਹੇ ਦੱਸੋ? ਠੀਕ ਹੈ। ਅੱਛਾ, ਇਹ ਬਾਈ ਪਤਾ ਕੀ ਆ, ਇਹ ਮੈਨੂੰ ਲੱਗਦਾ ਨਵਾਂ ਨੂੰਵਾਂ ਪੇਜ ਨੂੰ ਆਇਆ ਕਿ ਦੀ ਵੀਡੀਓ ਬਣਾ ਕੇ ਤੇ ਮੈਂ ਵਾਇਰਲ ਕਰਕੇ ਮੈਂ ਪੇਜ ਨੂੰ ਉੱਪਰ ਲੈ ਜਾਊਂਗਾ।
ਹਾਂ, ਹਾਂ, ਨਵਾਂ ਨਵਾਂ ਹੀ।
ਮੈਨੂੰ ਜਾਣਦੇ ਆ ਲੋਕ।
ਠੀਕ ਆ, ਵਧੀਆ ਗੱਲ ਆ, ਜਾਣਨਾ ਚਾਹੀਦਾ।
ਅਸੀਂ ਦਿਨ